ਸਭਰਾ ਜੀ, ਅੱਜ ਕਿਸ ਮਸਲੇ ਤੇ ਇਹ ਮੀਟਿੰਗ ਹੈ ਤੇ ਕਿੱਥੇ ਪਧਾਰੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦਾ ਸਰਤਾਜ ਕਹਿ ਲਈਏ, ਸ਼ਹੀਦੀ ਜਾਮ ਪੈਣ ਵੇਲੇ ਕਹਿ ਲਈਏ, ਲਕੀਰ ਖਿੱਚ ਕੇ ਲੜਨ ਵਾਲੇ ਕਹਿ ਲਈਏ, ਬਾਬਾ ਦੀਪ ਸਿੰਘ ਜੀ ਪਹੂਵਿੰਡ, ਉਹਨਾਂ ਦੇ ਨਗਰ ਸਰਦਾਰ ਦਿਲਬਾਗ ਸਿੰਘ ਦੇ ਗ੍ਰਹਿ ਵਿਖੇ ਭਾਈ ਤਾਰੂ ਸਿੰਘ ਜੀ ਪੂਹਲਾ ਜ਼ੋਨ ਦੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ, ਉਹਦੇ ਤੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਇਹ ਮਾਝੇ ਦੀ ਧਰਤੀ, ਇਹਦਾ ਤੱਤਸਾਰ ਕੋਈ ਵੱਖਰੀ ਕਿਸਮ ਦਾ ਵਾ। ਇਹਦੇ ਤੇ ਜਿੰਨੇ ਯੋਧੇ ਹੋਏ ਆ, ਜਿਵੇਂ ਬਾਬਾ ਦੀਪ ਸਿੰਘ ਜੀ, ਭਾਈ ਤਾਰੂ ਸਿੰਘ ਜੀ ਪੂਹਲਾ, ਬਾਬਾ ਤਾਰਾ ਸਿੰਘ ਜੀ ਵਾਂ, ਔਰ ਭਾਈ ਤਾਰੂ ਸਿੰਘ ਜੀ ਨੂੰ ਬੱਧੇ ਨੂੰ ਛਡਾਉਣ ਵਾਸਤੇ ਅਪਰੋਚ ਕਰਨ ਵਾਲੇ ਬਾਬਾ ਆਤਮਾ ਰਾਮ ਜੀ, ਬਾਬਾ ਲੱਛੀ ਰਾਮ ਜੀ, ਬਹੁਤ ਯੋਧੇ ਹੋਏ ਆ, ਬਾਬਾ ਬਿਧੀ ਚੰਦ ਜੀ। ਮਤਲਬ ਇਹ ਧਰਤੀ ਸ਼ਹੀਦਾਂ ਨਾਲ ਜਿਹੜੀ ਆ ਐ ਓਤ-ਪੋਤ ਵਾ। ਅੱਜ ਇਸ ਧਰਤੀ ਤੇ ਜਦੋਂ ਗੱਲਬਾਤ ਕੀਤੀ ਆ ਆਗੂਆਂ ਨਾਲ ਵੀ ਲੈਂਡ ਪੂਲਿੰਗ ਪਾਲਿਸੀ ਆ ਰਹੀ ਆ, ਉਹਦੇ ਤੇ ਆਪਾਂ ਗਿਆਰਾਂ ਤਰੀਕ ਨੂੰ ਮੋਟਰਸਾਈਕਲ ਮਾਰਚ ਕਰਨਾ ਵਾ, ਤੇ ਯੋਧੇ ਕਹਿ ਰਿਹਾ ਵੀ ਹਜ਼ਾਰਾਂ ਦੀ ਗਿਣਤੀ ਦੇ ਮੋਟਰਸਾਈਕਲ ਕੱਢਾਂਗੇ ਜਿਹੜੇ ਸਾਡੇ ਜ਼ੋਨ ਦੇ ਵਿੱਚ ਵਿਚਰਨਗੇ, ਔਰ ਦਸ ਹਜ਼ਾਰਾਂ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਕੱਢਾਂਗੇ। ਇਸੇ ਤਰ੍ਹਾਂ ਜਿਹੜੀ ਪੁੱਡਾ ਗਰਾਊਂਡ ਦੇ ਵਿੱਚ ਰੈਲੀ ਕਰਨੀ ਆ, ਮਹਾਂ ਪੰਚਾਇਤ ਹੋਣੀ ਆ ਕੇਐਮਐਮ ਵੱਲੋਂ, ਉਹਦੇ ਵਿੱਚ ਬੱਸਾਂ ਭਰ ਭਰ ਕੇ ਸ਼ਮੂਲੀਅਤ ਕਰਨਗੇ। ਸਾਡਾ ਸਰਕਾਰ ਨੂੰ ਹੈ ਵੀ ਸਰਕਾਰੇ ਤੇਰੇ ਲਾਰੇ ਉਹ ਜਿਹੜੇ ਆ ਉਹ ਅਸੀਂ ਹੁਣ ਨਹੀਂ ਚੱਲਣ ਦੇਣੇ। ਤੁਸਾਂ ਸਰਕਾਰ ਦੀਆਂ ਨੀਤੀਆਂ ਨੂੰ ਲਾਗੂ ਕਰਦੇ ਆ ਜ਼ਮੀਨਾਂ ਖੋਹਣ ਦਾ ਪ੍ਰੋਗਰਾਮ ਬਣਾ ਲਿਆ, ਚਿੱਪ ਵਾਲੇ ਮੀਟਰ ਲਾ ਕੇ ਤੁਸੀਂ ਬਿਜਲੀ ਬੋਰਡ ਜਿਹੜਾ ਵਾ ਉਹ ਕਾਰਪੋਰੇਟ ਦੇਣ ਦਾ ਪ੍ਰੋਗਰਾਮ ਬਣਾ ਲਿਆ, ਪਰ ਲੋਕ ਕਦੀ ਵੀ ਨਾ ਬਿਜਲੀ ਬੋਰਡ ਜਾਣ ਦੇਣਗੇ ਤੇ ਨਾ ਜ਼ਮੀਨਾਂ ਜਾਣ ਦੇਣਗੇ। ਸੋ ਸਾਰੀਆਂ ਜਥੇਬੰਦੀਆਂ ਜਿਹੜੀਆਂ ਇਸ ਟਾਈਮ ਤੇ ਇੱਕ ਪਲੇਟਫਾਰਮ ਬਣਾਉਣ ਵਾਸਤੇ ਤੁਰੀਆਂ ਵਾ, ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦੇ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਲਈ, ਦੇਸ਼ ਲਈ, ਦੁਨੀਆ ਲਈ ਦੱਬੇ ਕੁਚਲਿਆਂ ਦੀ ਲੜਾਈ ਲੜਦੇ ਤੁਹਾਨੂੰ ਇੱਥੋਂ ਜਰਨੈਲ ਜਿਹੜੇ ਉਹ ਨਜ਼ਰ ਆਉਣਗੇ। ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਇੱਕ ਪਲੇਟਫਾਰਮ ਤੇ ਨਜ਼ਰ ਆਊਗਾ। ਏਕਾ ਤੇ ਸੰਘਰਸ਼, ਹਥਿਆਰ ਵੀ ਬਣਾਵਾਂਗੇ ਤੇ ਹੱਲ ਵੀ ਇਹਦੇ ਵਿੱਚੋਂ ਕੱਢਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।